ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ, ਮਾਤਾਵਾਂ ਬਜ਼ੁਰਗਾਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਆ, ਉਹ ਜਿਹੜਾ ਮਗਰ ਖੜਾ ਤੂਫਾਨ ਆਪਣਾ, ਸਤਿ ਸ਼੍ਰੀ ਅਕਾਲ। ਤੇ ਅੱਜ ਬਲੌਗ ਬਣਾਉਣ ਦਾ ਕੋਈ ਇਰਾਦਾ ਤਾਂ ਹੈ ਨਹੀਂ ਸੀਗਾ, ਜਦ ਦੇ ਪਿੰਡੋਂ ਤੁਰੇ ਆ ਆਪਾਂ ਬਣਾਇਆ ਨਹੀਂ, ਤੇ ਇੱਥੇ ਆ ਕੇ ਬਣਿਆ ਇਰਾਦਾ, ਕਿਉਂਕਿ ਆਪਾਂ ਜਾ ਰਹੇ ਹਾਂ ਗੁਰੂ ਘਰ ਦਰਸ਼ਨ ਕਰਨ। ਕਈ ਦਿਨ ਹੋ ਗਏ ਸੀਗੇ, ਯਾਨੀ ਕਿ 15 ਕੁ ਦਿਨ ਹੋ ਗਏ, ਮਨ ਬਹੁਤ ਜ਼ਿਆਦਾ, ਜਿਹਨੂੰ ਕਹਿੰਦੇ ਬਹੁਤ ਜ਼ਿਆਦਾ ਉਦਾਸ ਸੀਗਾ। ਤੇ ਐਕਸਰਸਾਈਜ਼ ਵੀ ਛੁੱਟੀ ਹੋਈ ਸੀਗੀ, ਸਾਈਕਲਿੰਗ ਵੀ ਛੁੱਟ ਗਈ ਸੀਗੀ। ਤੇ ਥੋੜ੍ਹਾ ਜਿਹਾ ਆਪਾਂ ਤੁਹਾਨੂੰ ਦੱਸਦੇ ਹਾਂ, ਅੱਜ ਤੋਂ 2.5-3 ਕੁ ਸਾਲ ਪਹਿਲਾਂ ਆਪਾਂ ਇੱਕ ਥੋੜ੍ਹੀ ਜਿਹੀ ਬਿਮਾਰੀ ਦੇ ਸ਼ਿਕਾਰ ਹੋ ਗਏ ਸੀਗੇ, ਤੇ ਉਹ ਬਿਮਾਰੀ ਦਾ ਇਲਾਜ ਆਪਾਂ ਆਪੇ ਹੀ ਕੀਤਾ ਸੀ ਗਰਾਊਂਡ ਦੇ ਜ਼ਰੀਏ। ਗਰਾਊਂਡ ਦੇ ਜ਼ਰੀਏ ਉਹਦਾ ਇਲਾਜ ਕੀਤਾ ਸੀ ਆਪਾਂ। ਡਾਕਟਰਾਂ ਨੇ ਤਾਂ ਐਵੇਂ ਆਪਾਂ ਨੂੰ ਭੰਬਲ ਭੂਸੇ 'ਚ ਪਾਈ ਰੱਖਿਆ ਸੀਗਾ। ਤੇ ਹੁਣ ਉਹੀ ਬਿਮਾਰੀ ਮੁੜ ਕੇ ਹਾਵੀ, ਇੱਦਾਂ ਲੱਗਦਾ ਸੀ ਵੀ ਹਾਵੀ ਹੋ ਰਹੀ ਆ ਫੇਰ। ਤੇ ਇਹ ਕਰਕੇ ਕਈ ਦਿਨ ਹੋ ਗਏ ਆ, ਕੰਮ ਦਿਮਾਗ ਸੈੱਟ ਜਿਹਾ ਨਹੀਂ, ਨਾ ਸਰੀਰ, ਹੋਰ ਹੀ ਹਿਸਾਬ ਕਿਤਾਬ ਹੋਇਆ ਪਿਆ ਸੀਗਾ, ਯਾਨੀ ਕਿ ਕੀ ਦੱਸਾਂ ਸ਼ਬਦਾਂ 'ਚ, ਮੈਨੂੰ ਆਪ ਨਹੀਂ ਸਮਝ ਆਉਂਦੀ। ਤੇ ਇਸ ਕਰਕੇ ਸੋਚਿਆ ਅੱਜ ਘੋੜਾ ਭਜਾਉਂਦੇ ਆ ਤੇ ਗੁਰੂ ਘਰ ਕਰਕੇ ਆਉਂਦੇ ਆ ਦਰਸ਼ਨ। ਤੇ ਵੀਡੀਓ ਬਣਾਉਣ ਦਾ ਕੋਈ ਇਰਾਦਾ ਨਹੀਂ ਸੀਗਾ। ਪਿੰਡ ਰੁੜਕੀ ਤੋਂ ਚੱਲ ਕੇ ਆਪਾਂ ਯਾਨੀ ਕਿ ਦੇਖ ਲਓ ਗੁਰਾਇਆ, ਫਿਲੌਰ, ਲੁਧਿਆਣਾ ਵੀ ਕ੍ਰਾਸ ਕਰ ਗਏ ਆ, ਆਪਾਂ ਦੋਰਾਹੇ ਦੇ ਲਾਗੇ ਆ ਗਏ ਆ। ਤੇ ਇੱਥੇ ਆ ਕੇ ਤਾਂ ਵੀਡੀਓ ਬਣਾਈ, ਜਿਹੜਾ ਆਪਣਾ ਸਾਥੀ ਆ ਉਹ ਪਿੱਛੇ ਬਹੁਤ ਰਹਿ ਜਾਂਦਾ, ਆਪਾਂ ਰੁਕਣਾ ਬਹੁਤ ਪੈਂਦਾ ਆ। ਫੇਰ ਸੋਚਿਆ ਯਾਰ ਰੁਕਣਾ ਤਾਂ ਹੁੰਦਾ ਹੀ ਆ, ਨਾਲੇ ਤਾਂ ਉਹਦਾ ਇੰਤਜ਼ਾਰ ਕਰ ਲਿਆ ਕਰਾਂਗੇ, ਨਾਲੇ ਵੀਡੀਓ ਸ਼ਾਰਟ ਬਣਾ ਲਿਆ ਕਰਾਂਗੇ ਨਾ ਇੱਕ ਅੱਧੀ ਕਲਿੱਪ। ਇਹ ਕਰਕੇ ਇੱਥੋਂ ਆਪਾਂ ਬਲੌਗ ਬਣਾਉਣਾ ਸ਼ੁਰੂ ਕਰਨ ਲੱਗੇ ਆ ਹੁਣ। ਬਾਬੇ ਦਾ ਢਾਬਾ ਆ ਜਿਹੜਾ ਪਿੱਛੇ ਤੁਹਾਨੂੰ ਦੀਂਹਦਾ ਆ, ਲੁਧਿਆਣੇ ਤੋਂ ਦੋਰਾਹੇ ਜਾਂਦਿਆਂ ਨੂੰ। ਤੇ ਜਿਹੜਾ ਆਪਣਾ ਸਾਥੀ ਆ, ਪਰੌਂਠੇ ਉਹਦੀ ਮਾਤਾ ਨੇ ਨਾਲ ਬੰਨ੍ਹ ਦਿੱਤੇ ਸੀਗੇ, ਤੇ ਮੈਂ ਕਿਹਾ ਇੱਥੇ ਰੁਕ ਕੇ ਹੁਣ ਪਰੌਂਠੇ ਖਾ ਲੈਂਦੇ ਆ ਨਾਲੇ। ਤੇ ਆ ਜਾਓ ਹੁਣ ਫੇਰ, ਯਾਨੀ ਕਿ ਬਲੌਗ ਦੀ ਸ਼ੁਰੂਆਤ ਆ, ਜੁੜੇ ਰਹੋ ਬਸ। ਇਹ ਆਪਣੇ ਖੜੇ ਆ ਘੋੜੇ, ਆ ਇੱਧਰ ਟਾਰਜ਼ਨ ਤੇ ਇੱਧਰ ਆਪਣਾ ਤੂਫਾਨ। ਤੇ ਹੁਣ ਜਿਹੜਾ ਪਹਿਲਾਂ ਆਪਾਂ ਤੁਹਾਨੂੰ ਦੱਸ ਕੇ ਹਟੇ ਆ, ਪਰੌਂਠੇ ਜਰਾ ਚਿੱਥ ਲਈਏ ਤੇ ਫੇਰ ਛੱਡਦੇ ਆ ਲਗਾਮਾਂ ਘੋੜਿਆਂ ਦੀਆਂ। ਤੇ ਬਾੜ ਆਪਾਂ 44 ਕਿਲੋਮੀਟਰ ਆ ਗਏ ਆ। ਮੈਂ ਕਿਹਾ ਪਰੌਂਠੇ ਕੱਢ ਲਈਏ। ਇਹ ਆਪਣਾ ਜਿਹੜਾ ਮਿੱਤਰ ਨਾਲ ਆ ਵੀਡੀਓ ਬਣਾਉਂਦਾ, ਇਹਦੀ ਮਾਤਾ ਨੇ ਇਹ ਆਪਾਂ ਨੂੰ ਪੈਕ ਕਰਤੇ ਸੀਗੇ।
ਇਹ ਕਰਕੇ ਆ ਜਾ, ਹੁਣ ਪਰੌਂਠੇ ਚੱਬਦੇ ਆ। ਲਓ ਜੀ, ਇੱਧਰ ਪਰੌਂਠੇ ਨਾਲ ਅਚਾਰ ਤੇ ਦਹੀਂ ਮਿਲਿਆ ਨਹੀਂ, ਤੇ ਮੈਂ ਕਿਹਾ ਚਾਹ ਹੀ ਬਣਾ ਦੇ ਤੂੰ 2 ਕੱਪ ਵਧੀਆ ਜਿਹਾ। ਲਓ ਜੀ, ਪਰੌਂਠੇ ਲਏ ਆਪਾਂ ਚਿੱਥ ਤੇ ਹੁਣ ਛੱਡਦੇ ਆ ਲਗਾਮਾਂ ਘੋੜੇ ਦੀਆਂ। ਕਿੱਦਾਂ ਵੇ ਯਾਰ, ਤੂੰ ਤਾਂ ਕਹਿੰਦਾ ਸੀਗਾ ਬਈ ਪਰੌਂਠੇ ਰਹਿਣ ਦੇ ਭਾਜੀ, ਕੀ ਕਰਨੇ ਆ, ਠੰਡੇ ਹੋ ਜਾਣੇ ਆ।
ਹਾਂ, ਮੈਨੂੰ ਕੀ ਪਤਾ ਯਾਰ, ਖਾਓ ਭੁੱਖ ਹੀ ਬਹੁਤ ਲੱਗੀ ਹੁਣ ਕਿਤੇ। ਉਹ ਠੰਡੇ ਠੰਡੇ ਕਦੇ ਪਤਾ ਲੱਗਦਾ ਕੁਛ।
ਜਾਂਦੇ ਕਿ ਨਹੀਂ ਅੰਦਰ ਨੂੰ ਗੜ ਗੜ ਕਰਦੇ?
ਹਾਂ, ਮੈਂ ਸੋਚਦਾ ਸੀ ਵੀ ਰਾਹ 'ਚ ਜਾਵਾਂਗੇ, ਜੂਸ ਪੀਂਦੇ ਜਾਵਾਂਗੇ, ਰੁਕਾਂਗੇ, ਪਰੌਂਠੇ ਖਾਵਾਂਗੇ, ਪਰ ਪਤਾ ਲੱਗਾ ਆਹ ਤਾਂ ਨਹੀਂ ਤਾਂ 5 ਮਿੰਟ ਹੀ ਲੱਗੇ।
ਹਾਂ ਲੈ, ਮੈਂ ਕਿਹਾ ਪਤਾ ਹੀ ਨੀ ਲੱਗਦਾ ਕਿੱਥੇ ਜਾਂਦੇ ਪਰੌਂਠੇ।
ਆ ਚਾਹ ਨਹੀਂ ਮੈਂ ਪੀਂਦਾ, ਚਾਹ ਵੀ ਪੀਣੀ ਪੈ ਗਈ ਜਾਣੀ।
ਇਹੀ ਤਾਂ ਬਸ ਆਨੰਦ ਆ ਫੇ ਸਾਈਕਲਿੰਗ ਦਾ।
ਹੂੰ।
ਕਿੱਦਾਂ ਆਇਆ ਮਜ਼ਾ ਪੂਰਾ?
ਆਨੰਦ ਵੀ ਆ ਤੇ ਸੰਘਰਸ਼ ਵੀ ਆ।
ਜ਼ੋਰ ਕਿੰਨਾ ਕੁ ਲੱਗਾ ਇਹ ਦੱਸ।
ਜ਼ੋਰ ਤਾਂ ਲੱਗਦਾ ਆ, ਸੰਘਰਸ਼ ਵੀ ਆ।
ਹਾਂ, ਸੰਘਾਰ ਸਾਲਿਆ ਜੰਗ ਜਿੱਤਣ ਚੱਲਾ ਆ।
ਇਹ ਜੰਗ ਨਾਲ ਉੱਤੇ ਹੀ ਆ ਕੰਮ।
ਯਾਰ ਸਹੀ ਆ, ਚੱਲ ਆਇਆ ਛੱਡਦੇ ਆ ਲਗਾਮਾਂ ਘੋੜੇ ਦੀਆਂ ਜੀ ਹੁਣ। ਲਓ ਜੀ, ਆਪਾਂ ਪਹੁੰਚ ਗਏ ਆ। ਉਹ ਸਾਹਮਣੇ ਕਰੋ ਜੀ ਦਰਸ਼ਨ ਗੁਰੂ ਘਰ ਮੰਜੀ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਹੈ ਕੋਟਾ ਤੇ ਗੁਰੂ ਘਰ ਆ ਜਿਹੜਾ ਰੋਡ ਦੇ ਉੱਤੇ ਆਪਣੇ, ਜਦੋਂ ਆਪਾਂ ਦੋਰਾਹੇ ਤੋਂ ਖੰਨੇ ਨੂੰ ਜਾਂਦੇ ਆ। ਤੇ ਇੱਧਰ ਆਪਣਾ ਖੜਾ ਆ ਘੋੜਾ ਤੂਫਾਨ, ਤੇ ਆਪਣਾ ਮਿੱਤਰ ਨਹੀਂ ਹੱਲੇ ਆਇਆ ਹੈਗਾ, ਮਿੱਤਰ ਇੱਧਰ ਰਹਿ ਗਿਆ ਆ ਪਿੱਛੇ, ਤੇ ਉਹਦੀ ਵੇਟ ਕਰਦੇ ਆ ਵੀ ਆ ਜਾਵੇ ਤੇ ਨਾਲੇ ਉਹਨੂੰ ਥੋੜਾ ਚਿਰ ਰੈਸਟ ਕਰਾ ਦੇਵਾਂਗੇ 15-20 ਮਿੰਟ, ਕਿਉਂਕਿ ਨਵਾਂ ਬੰਦਾ ਆ ਤੇ ਸਾਈਕਲ ਇੰਨਾ ਲੰਮਾ ਚਲਾਇਆ ਨਹੀਂ ਪਹਿਲਾਂ ਕਦੀ, ਇਹ ਕਰਕੇ ਉਹਦੀ ਵੇਟ ਕਰਦੇ ਆ। ਬਹੁਤ ਸੋਹਣੀ ਗੱਲ ਆ ਟਰੱਕ ਦੇ ਪਿੱਛੇ ਲਿਖੀ ਆ, ਕਹਿੰਦਾ ਪੈਂਦੀਆਂ ਅੱਖਾਂ 'ਚੋਂ ਨੀਂਦਰਾਂ ਗਵਾਉਣੀਆਂ ਮੰਜ਼ਲਾਂ ਦੀ ਹਿੱਕ ਉੱਤੇ ਸੌਣ ਲਈ। ਵਾਹ ਜੀ ਵਾਹ। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਮਿੱਤਰ ਵੀ ਆਪਣਾ ਆ ਗਿਆ ਆ, ਆਪਣਾ ਲੈ ਕੇ ਟਾਰਜਨ, ਤੇ ਉਹ ਰਚਲ ਜਾਂਦਾ ਰਾਹ ਪੁਲ ਦੇ ਥੱਲਿਓਂ ਦੀ ਗੁਰਦੁਆਰਾ ਮੰਜੀ ਸਾਹਿਬ ਨੂੰ। ਤੇ ਇੱਥੇ ਆਪਾਂ ਰੁਕੀਦਾ ਹੀ ਆ, ਆਪਣੀਆਂ ਪੁਰਾਣੀਆਂ ਵੀਡੀਓ ਦੀ ਦੇਖਿਆ ਹੋਣਾ ਢਾਬੇ ਤੇ। ਤੇ ਮੈਂ ਕਿਹਾ ਬੰਦੇ ਦੀ ਐਨਰਜੀ ਬਣਾਉਂਦੇ ਆ ਸਟਿੰਗ ਨਾਲ, ਇੱਕ ਆਪਾਂ ਸੈੱਟ ਦੇ ਅੰਦਰ, ਇੱਕ ਆਪਾਂ ਆਪਣੇ ਸਾਥੀ ਨੂੰ ਲੈ ਦਿੱਤੀ ਆ। ਤੇ ਸਾਥੀ ਆਪਣੇ ਦੀਆਂ ਲੱਤਾਂ ਉਹ ਦੇਖ ਲਓ ਕਾਇਮ ਆ ਨਾ ਪੂਰੀਆਂ।
ਹਾਂਜੀ, ਲਓ ਜੀ, ਆਪਾਂ ਗੁਰਦੁਆਰਾ ਮੰਜੀ ਸਾਹਿਬ ਤੋਂ, ਪਿੰਡ ਕੋਟਾ ਤੋਂ ਛੱਡੀਆਂ ਹੀ ਲਗਾਮਾਂ ਹੁਣ ਘੋੜੇ ਦੀਆਂ, ਐਨਰਜੀ ਡਾਊਨਲੋਡ ਕਰਕੇ ਸਟਿੰਗ ਨਾਲ, ਤੇ ਆਪਾਂ ਖੰਨਾ ਸ਼ਹਿਰ ਕਰ ਲਿਆ ਕ੍ਰਾਸ। ਖੰਨੇ ਸ਼ਹਿਰ ਤੋਂ 5 ਕਿਲੋ 6 ਕਿਲੋਮੀਟਰ ਅੱਗੇ ਆ ਗਏ ਆ। ਇੱਧਰ ਆਪਣਾ ਘੋੜਾ ਤੂਫਾਨ ਤੇ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਤੇ ਮੰਡੀ ਗੋਬਿੰਦਗੜ੍ਹ ਰਹਿ ਗਿਆ ਆਪਾਂ ਨੂੰ 5-6 ਕਿਲੋਮੀਟਰ। ਤੇ ਇੱਧਰ ਏਜੰਸੀ ਰਾਇਲ ਐਨਫੀਲਡ ਨਾਲ ਜਾਵਾ ਦੀ ਜੱਦੀ ਦੀ, ਤੇ ਆਪਾਂ ਦੇਖ ਪਈ ਜੂਸ ਦੀ ਰੇਹੜੀ। ਤੇ ਮੈਂ ਕਿਹਾ ਇੱਥੇ ਰੁਕਦੇ ਆ, ਨਾਲੇ ਤਾਂ ਸਾਥੀ ਆ ਜਾਊਗਾ ਤੇ ਉਹਦੀ ਐਨਰਜੀ ਹੁਣ ਫੇਰ ਲੋ ਹੋ ਗਈ ਹੋਣੀ ਆ, ਤੇ ਉਹਦੀ ਐਨਰਜੀ ਡਾਊਨਲੋਡ ਹੁਣ ਜੂਸ ਨਾ ਕਰਨੀ ਆਪਾਂ, ਕਿਉਂਕਿ ਉਹਦੀ ਐਨਰਜੀ ਆਪਾਂ ਲੋ ਨਹੀਂ ਹੋਣ ਦੇਣੀ ਹੈਗੀ। ਉਹਦਾ ਖਿੱਚੀ ਲਿਆਉਂਦਾ ਬੰਦਾ, ਜਿਗਰੇ ਵਾਲਾ ਆ, ਜਿੱਦੀ ਆ ਥੋੜ੍ਹੇ ਜਿਹਾ। ਸਾਈਕਲ ਚਲਾਉਣ ਦੇ ਵਿੱਚ ਬੰਦਾ ਜਿੱਦੀ ਚਾਹੀਦਾ ਬਸ।
ਹੁਣ ਆਪਾਂ
ਲਓ ਜੀ, ਪਹੁੰਚ ਗਿਆ ਬੰਦਾ ਸਾਡਾ, ਤੇ ਹੁਣ ਐਨਰਜੀ ਡਾਊਨਲੋਡ ਕਰਦੇ ਆ ਜੂਸ ਨਾਲ ਇਹਦੀ। ਤੇ ਕਿੱਦਾਂ, ਥੱਕਾ ਥੁੱਕ ਤਾਂ ਨਹੀਂ ਹੋਇਆ?
ਹਾਂ ਨਾ, ਮਸਤੀ ਆਪਣੀ।
ਇਹਦਾ ਭਰਾਵਾ ਬਾਹਲਾ ਹੀ ਫਾਰਮ ਚ ਆ। ਮੈਂ ਕਿਹਾ ਰੁਕ ਜਾ ਰੁਕ ਜਾ, ਕਹਿੰਦਾ ਨਹੀਂ ਨਹੀਂ ਚੱਲਣ ਦੇ ਕਹਿੰਦਾ। ਮੈਂ ਕਿਹਾ ਰੁਕ ਜਾ ਭਰਾਵਾ, ਜੂਸ ਪੀਨੇ ਆ, ਆ ਜਾ। ਤੇ ਹੁਣ ਮੈਂ ਕਿਹਾ ਜੂਸ ਪਿਲਾਉਣੇ ਆ ਪਹਿਲਾਂ ਇਹਨੂੰ। ਕੋਈ ਨਹੀਂ, ਰਹਿਣ ਦੇ ਉੱਥੇ।
ਲੈ ਕੇ ਜਾਣੀਆਂ ਮੈਂ ਚੱਕ ਕੇ ਦੇ।
ਕੀ ਇਹ ਸਟੇਟਸ ਲਾਈ ਸੀ ਤੈਂ ਨਾ WhatsApp ਤੇ, ਕੀ ਕਹਿੰਦੀ ਭੈਣ ਤੇਰੀ?
ਉਹ ਕਹਿੰਦੀ ਇਹ ਮੈਨੂੰ ਲੱਗਦਾ ਹੈਲਥ ਤਾਂ ਨਹੀਂ ਪੈਣੀ ਤੇਰੇ। ਮੈਂ ਕਿਹਾ ਇੱਕ ਰੱਬ ਦੇ ਘਰ ਚੱਲੇ ਆ ਤਾਂ।
ਇਦਾਂ ਹੀ ਕਹਿੰਦੇ ਉਹ, ਇਦਾਂ ਹੀ ਕਹਿੰਦੇ ਹੁੰਦੇ ਸਾਰੇ ਪਹਿਲਾਂ ਪਹਿਲਾਂ ਇਦਾਂ ਹੀ ਕਹਿੰਦੇ ਹੁੰਦੇ ਆ। ਦੋ ਗਲਾਸ ਬਣਾ ਦੇ ਮੇਰਾ ਭਰਾ। ਨਹੀਂ ਉਦਾਂ ਜਾਂ ਤੇ ਆਨੰਦ ਮਾਣੋ ਤੁਸੀਂ ਰੋਡ ਦਾ, ਜਾਂ ਤੇ ਬੰਦੇ ਨਾਲ ਆਪਾਂ ਗੱਲ ਕਰਦੇ ਆ। ਪਰ ਇੱਕ ਗੱਲ ਆ ਤੇਰੀ, ਵਧੀਆ ਚਲਾਈ ਜਾਂਦਾ ਤੂੰ।
ਹਾਂ ਸਹੀ ਆ।
ਹਾਂ, ਬਹੁਤ ਵਧੀਆ।
ਜਿੱਦਾਂ ਮੈਂ ਆਪਣੀ ਮਸਤੀ 'ਚ ਤੁਰਿਆ ਆ, ਮੈਨੂੰ ਰੁਕਣਾ ਨਹੀਂ ਬਾਹਲਾ। ਜਦੋਂ ਤੂੰ ਰੋਕ ਦਿੰਦਾ ਆ, ਮੇਰਾ ਮਜ਼ਾ ਖਰਾਬ ਹੋ ਜਾਂਦਾ ਆ, ਮੇਰਾ ਸਵਾਦ ਖਰਾਬ ਹੋ ਜਾਂਦਾ।
ਹਾਂ, ਠੰਡਾ ਪੈ ਜਾਂਦਾ।
ਇਹ ਚਾਲ ਚੱਲੀ ਜਾਵੇ, ਜਿੱਦਾਂ ਰੁਕਣ ਵਾਲਾ ਕੰਮ ਨਾ ਹੋਵੇ।
ਸਹੀ ਹੈ, ਸਹੀ ਆ। ਹਾਂ, ਇਹ ਨਹੀਂ ਮੰਨਦਾ ਭਰਾਵੋ।
ਹਾਂ, ਰੁਕ ਗਿਆ ਤੇ ਬੰਦਾ ਡੈਡ ਹੋ ਜਾਂਦਾ ਆ।
ਇਹਦੀਆਂ ਲਗਾਮਾਂ ਛੱਡ ਕੇ ਰੱਖਣੀਆਂ ਪੈਣੀਆਂ ਆਪਾਂ ਨੂੰ। ਤੇ ਇੱਧਰ ਜੂਸ ਆਪਣਾ ਤਿਆਰ ਹੋ ਚੱਲਾ ਆ, ਫਿਰ ਸੱਟ ਕੇ ਅੰਦਰ ਇੱਕ ਇੱਕ ਗਲਾਸ, ਫੇਰ ਛੱਡਦੇ ਆ ਲਗਾਮਾਂ ਘੋੜੇ ਦੀਆਂ। ਚੱਕ ਲਾ ਗੁਰੂਆ, ਇਹ ਵੀ ਚੱਕੇ ਹੀ ਲੈਣਾ ਪਹਿਲਾਂ ਵੀਡੀਓ ਬੰਦ ਕਰਾਂ। ਲਓ ਜੀ, ਆ ਜਾਓ ਜੀ, ਵੀ ਹੁਣ ਛੱਡੀਏ ਲਗਾਮਾਂ ਘੋੜਿਆਂ ਦੀਆਂ ਫਤਿਹਗੜ੍ਹ ਸਾਹਿਬ ਵੱਲ ਨੂੰ।
ਲਓ ਸੰਗਤ ਜੀ, ਕਰੋ ਜੀ ਦਰਸ਼ਨ ਪਹਿਲਾਂ ਗੁਰਦੁਆਰਾ ਠੰਡਾ ਬੁਰਜ, ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਇਹ ਆਪਾਂ ਪਹਿਲਾਂ ਇੱਥੇ ਸਰਾਂ ਦੇ ਵਿੱਚ ਇੱਦਾਂ ਆ ਗਏ ਆ। ਮੈਂ ਕਮਰਾ ਲੈ ਲਈਏ ਪਹਿਲਾਂ, ਤੇ ਕਮਰਾ ਕਰਕੇ ਸ਼ਹੀਦੀ ਸਭਾ ਆਉਣ ਵਾਲੀ ਆ ਤੇ ਕੰਮ ਜੋਰਾਂ ਤੇ ਚੱਲ ਰਿਹਾ, ਰੰਗ ਹੋ ਰਿਹਾ ਆ ਸਾਰੀ ਸਰਾਂ ਨੂੰ। ਤੇ ਮੈਂ ਕਿਹਾ ਪਹਿਲਾਂ ਕਮਰਾ ਲੈ ਲਈਏ, ਤੇ ਕਮਰਾ ਗਿਆ ਆਪਾਂ ਨੂੰ। ਤੇ ਕਮਰੇ ਦੇ ਵਿੱਚ ਆਪਾਂ ਕਿਹਾ ਬਾਈ ਵੀ ਥੱਲੇ ਕਮਰਾ ਦੇ ਦਿਓ, ਜਿਹੜੇ ਘੋੜੇ ਵੀ ਅੰਦਰ ਹੀ ਲੱਗ ਜਾਣਗੇ। ਘੋੜੇ ਆਪਣੇ ਅੰਦਰ ਲੱਗ ਗਏ ਆ। ਤੇ ਇੱਧਰ ਖੁੱਲ੍ਹਾ ਡੁੱਲ੍ਹਾ ਕੰਮ ਆ ਬੈੱਡਾਂ ਦਾ। ਤੇ ਇੱਕ ਇਹ ਆਪਣੇ ਸੀਗਾ ਗੀਜ਼ਰ ਵਾਲਾ ਤੇ ਇੱਕ ਬਿਨਾਂ ਗੀਜ਼ਰ ਤੋਂ। ਆਪਾਂ ਕਿਹਾ ਤੁਸੀਂ ਬਿਨਾਂ ਹੀ ਗੀਜ਼ਰ ਤੋਂ ਦੇ ਦਿਓ, ਠੰਡੇ ਪਾਣੀ ਨਾਲ ਨਹਾਵਾਂਗੇ। ਤੇ ਹੁਣ ਪਹਿਲਾਂ ਨਹਾਉਂਦੇ ਆ, ਫਿਰ ਨਹਾ ਕੇ ਕਰਦੇ ਆ ਜੀ ਦਰਸ਼ਨ। ਲਓ ਜੀ, ਨਹਾ ਧੋ ਕੇ ਰੈਡੀ ਓਵਰ ਰੈਡੀ ਹੋ ਗਏ ਆ। ਤੇ ਹੁਣ ਚੱਲਦੇ ਆ ਆਪਾਂ ਗੁਰੂ ਘਰ ਦਰਸ਼ਨ ਕਰਨ ਤੇ ਗੁਰੂ ਚਰਨਾਂ 'ਚ ਹਾਜ਼ਰੀ ਲਵਾਉਣ। ਥੋੜ੍ਹਾ ਜਿਹਾ ਮਨ ਨੂੰ ਮਿਲੇ ਸ਼ਾਂਤੀ। ਕਈ ਦਿਨ ਹੋ ਗਏ ਸੀ, ਆਪਾਂ ਵੀਡੀਓ ਸਟਾਰਟਿੰਗ ਵਿੱਚ ਤੁਹਾਨੂੰ ਦੱਸਿਆ ਸੀਗਾ, ਮਨ ਬਾਹਲਾ ਹੀ ਉਲਝਿਆ ਫਿਰਦਾ ਸੀ। ਆਜੋ ਜੀ, ਕਰਦੇ ਆ ਗੁਰੂ ਘਰ ਜਾ ਕੇ ਦਰਸ਼ਨ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਕਰੋ ਜੀ ਦਰਸ਼ਨ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ। ਗੁਰਦੁਆਰਾ ਸ਼੍ਰੀ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਸ਼ਹੀਦੀ ਅਸਥਾਨ ਸ਼੍ਰੀ ਫਤਿਹਗੜ੍ਹ ਸਾਹਿਬ। ਜਾ ਤਾਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨ ਕੀਜੇ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਹੋ ਸਭਨਾ ਕੀ ਰੇਣੁਕਾ, ਤਾਂ ਆਓ ਹਮਾਰੇ ਪਾਸ। ਧੰਨ ਧੰਨ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦਸਵੀਂ, ਕੋਟ ਕੋਟ ਪ੍ਰਣਾਮ ਆ। ਇੱਥੇ ਆ ਕੇ ਸ਼ਬਦ ਨਹੀਂ ਮਿਲਦੇ, ਬੰਦਾ ਕੀ ਬੋਲੇ। ਤੇ ਆਪਣਾ ਵੀ ਮਨ ਕਈਆਂ ਦਿਨਾਂ ਤੋਂ ਉਦਾਸ ਸੀ ਕਰਕੇ ਸੋਚਿਆ ਫਤਿਹਗੜ੍ਹ ਸਾਹਿਬ ਜਾ ਕੇ ਆਉਂਦੇ ਆ। ਆਪਣਾ ਜਦੋਂ ਮਨ ਉਦਾਸ ਹੋਵੇ ਤਾਂ ਇੱਥੇ ਆ ਕੇ ਹੀ ਸਹੀ ਹੁੰਦਾ ਬੰਦਾ। ਤੇ ਆ ਜਾਓ, ਗੁਰੂ ਚਰਨਾਂ 'ਚ ਲਵਾਉਂਦੇ ਆ ਹਾਜ਼ਰੀ ਜੀ। ਸੰਗਤ ਜੀ, ਕਰੋ ਜੀ ਦਰਸ਼ਨ ਠੰਡਾ ਬੁਰਜ।
ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਠੰਡਾ ਬੁਰਜ ਸਾਹਿਬ। ਸੰਗਤ ਜੀ, ਸੰਗਤ ਜੀ, ਠੰਡਾ ਬੁਰਜ। ਇਸੇ ਸਥਾਨ ਤੇ ਸੰਗਤ ਜੀ ਜ਼ਾਲਮ ਹਕੂਮਤ ਸਰਕਾਰ ਵੱਲੋਂ 10 ਪੋਹ 1704 ਈਸਵੀ ਨੂੰ 3 ਦਿਨ ਕੜਕਦੀ ਠੰਡ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਕੈਦ ਕੀਤਾ ਗਿਆ ਸੀਗਾ। ਸੰਗਤ ਜੀ, ਤਸੀਹੇ ਦਿੱਤੇ ਗਏ, ਪਰ ਗੁਰੂ ਦੇ ਲਾਲ ਸਿੱਖੀ ਸਿਦਕ ਤੋਂ ਨਹੀਂ ਡੋਲੇ, ਚੜ੍ਹਦੀ ਕਲਾ 'ਚ ਰਹੇ। ਤੇ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਰੋ ਦਰਸ਼ਨ ਸੰਗਤ ਜੀ। ਹਾਂਜੀ, ਕਿੱਦਾਂ ਲੱਗੀ ਜੀ ਅੱਜ ਦੀ ਵੀਡੀਓ? ਜੇ ਚੰਗੀ ਲੱਗੀ ਤਾਂ ਕਮੈਂਟਾਂ ਜ਼ਰੂਰ ਦੱਸਿਓ। ਵੈਸੇ ਅੱਜ ਦਾ ਜਿਹੜਾ ਇਹ ਸਫ਼ਰ ਸੀਗਾ ਆਪਣਾ ਸਾਈਕਲ ਦਾ, ਇੱਥੇ ਕੋਈ ਵੀਡੀਓ ਬਣਾਉਣ ਦਾ ਆਪਣਾ ਪਹਿਲਾ ਇਰਾਦਾ ਨਹੀਂ ਸੀਗਾ, ਤੇ ਇਸ ਕਰਕੇ ਆਪਾਂ ਲੁਧਿਆਣੇ ਆ ਕੇ ਸ਼ੁਰੂ ਕੀਤੀ ਸੀਗੀ ਵੀਡੀਓ ਬਣਾਉਣੀ। ਤੇ ਇਹ ਆ ਗਿਆ ਦਿਮਾਗ ਦੇ ਵਿੱਚ, ਯਾਰ ਨਾਲੇ ਤਾਂ ਭੈਣ ਭਰਾ ਜੁੜੇ ਰਹਿਣਗੇ ਤੇ ਦੇਖ ਲੈਣਗੇ ਸਫ਼ਰ। ਤੇ ਬਾਕੀ ਜਿਹੜਾ ਆਪਾਂ ਸਫ਼ਰ ਸ਼ੁਰੂ ਕਰਨਾ ਆ, ਉਹਨੂੰ ਲੰਮ ਲੇਟੇ ਕੰਮ ਹੋਈ ਜਾਂਦਾ, ਪਤਾ ਨਹੀਂ ਔੜਾਂ ਕੀ ਵਿੱਚ ਬੈਠੀਆਂ ਜਾਂਦੀਆਂ ਆ, ਕੋਈ ਨਾ ਕੋਈ ਅੜਚਨ ਪਈ ਜਾਂਦੀ ਆ। ਵੈਸੇ ਕਰਾਂਗੇ ਜਲਦੀ ਸ਼ੁਰੂ। ਤੇ ਇੱਕ ਗੱਲ ਬਹੁਤ ਵਧੀਆ ਹੋ ਗਈ, ਜਿੱਦਾਂ ਸ਼ਹੀਦੀ ਸਭਾ ਵਾਲੇ ਦਿਨਾਂ ਦੇ ਵਿੱਚ ਆਪਾਂ ਸ਼ਾਇਦ ਸਫ਼ਰਾਂ ਤੇ ਹੋਈਏ ਉਦੋਂ, ਜੇ ਮਹਾਰਾਜ ਨੇ ਚਾਹਿਆ ਤਾਂ। ਤੇ ਇਸ ਕਰਕੇ ਅਕਾਲ ਪੁਰਖ ਦਾ ਬਹੁਤ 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 ਸ਼ੁਕਰਾਨਾ ਆ ਬਈ ਜਾਣੀ ਕਿ ਸ਼ਹੀਦੀ ਸਭਾ ਤੇ ਚਲੋ ਆਪਣੇ ਕੋਲ ਹਾਜ਼ਰੀ ਨਹੀਂ ਲਵਾ ਹੋਣੀ ਇੱਥੇ ਗੁਰੂ ਘਰ ਫਤਿਹਗੜ੍ਹ ਸਾਹਿਬ, ਤੇ ਇਸ ਕਰਕੇ ਪਹਿਲਾਂ ਹੀ ਗੁਰੂ ਨੇ ਲਵਾ ਲਈ ਹਾਜ਼ਰੀ। ਤੇ ਬਹੁਤ ਬਹੁਤ ਇੱਕ ਵਾਰੀ ਫੇਰ ਸ਼ੁਕਰਾਨਾ ਆ ਅਕਾਲ ਪੁਰਖ ਦਾ। ਤੇ ਜੀ ਵੀਡੀਓ ਕਿੱਦਾਂ ਲੱਗੀ ਇਹ ਕਮੈਂਟਾਂ ਜ਼ਰੂਰ ਦੱਸਿਓ। ਤੇ ਬਾਕੀ ਇੱਕ ਕੱਲ੍ਹ ਨੂੰ ਵੀ ਵੀਡੀਓ ਵਾਪਸੀ ਜਦੋਂ ਪਿੰਡ ਨੂੰ ਜਾਣਾ ਆ ਉਦੋਂ ਵੀ ਬਣਾਵਾਂਗੇ, ਤੇ ਗੁਰੂ ਘਰਾਂ ਦੇ ਦਰਸ਼ਨ ਸਵੇਰ ਨੂੰ ਵੀ ਕਰਾਂਗੇ, ਤੇ ਜਿੰਨਾ ਹੋ ਸਕਿਆ ਵੀਡੀਓ ਜ਼ਰੀਏ ਆਪ ਜੀ ਨੂੰ ਵੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਜੇ ਇੱਥੇ ਆਪਣੇ ਫਤਿਹਗੜ੍ਹ ਸਾਹਿਬ ਦੇ ਗੁਰੂ ਘਰ ਜਿੰਨੇ ਇਤਿਹਾਸਕ ਆ, ਜੇ ਉਹਨਾਂ ਦੇ ਦਰਸ਼ਨ ਕਰਨੇ ਹੋਣ ਤੇ ਜੇ ਸੰਗਤ ਨੇ ਇਤਿਹਾਸ ਬਾਰੇ ਚਲੋ ਜਾਣਕਾਰੀ ਤਾਂ ਸਾਰਿਆਂ ਨੂੰ ਆ, ਪਰ ਆਪਾਂ ਵੀ ਇੱਕ ਵੀਡੀਓ ਦੇ ਵਿੱਚ ਬਹੁਤ ਮਿਹਨਤ ਕੀਤੀ ਸੀਗੀ, ਤੇ ਉਹ ਵੀਡੀਓ ਆਪਣੀ ਪੁਰਾਣੇ ਸਫ਼ਰਾਂ 'ਚ ਤੁਸੀਂ ਕੱਢ ਕੇ ਦੇਖ ਸਕਦੇ ਆ, ਜਦੋਂ ਆਪਾਂ ਪੰਜਾਂ ਤਖਤ ਸਾਹਿਬਾਨਾਂ ਦਾ ਸਫ਼ਰ ਕੀਤਾ ਸੀਗਾ। ਤੇ ਉਹ ਵਾਪਸੀ ਟਾਈਮ ਜਦੋਂ ਆਪਾਂ ਪੰਜਵੇਂ ਤਖਤ ਆਪਣੇ ਪਟਨਾ ਸਾਹਿਬ ਤੋਂ ਦਰਸ਼ਨ ਕਰਕੇ ਵਾਪਸ ਆ ਰਹੇ ਸੀਗੇ ਪੰਜਾਬ ਨੂੰ, ਤਾਂ ਇੱਥੇ ਰਾਤ ਰੁਕੇ ਸੀਗੇ ਇਸ ਸਥਾਨ ਤੇ।
ਤੇ ਉਦੋਂ ਵੀਡੀਓ ਲਈ ਬਹੁਤ ਮਿਹਨਤ ਕੀਤੀ ਸੀ। ਜੇ ਕੋਈ ਦੇਖਣ ਦੀ ਇੱਛਾ ਰੱਖਦਾ ਹੋਵੇ ਮੇਰਾ ਭੈਣ ਭਰਾ ਆਪਣਾ ਵੀ, ਉਹ ਪੁਰਾਣੀਆਂ ਵੀਡੀਓ ਚੋਂ ਪੰਜ ਤਖਤ ਸਾਹਿਬਾਨਾਂ ਦੇ ਸਫ਼ਰ ਦੇ ਵਿੱਚੋਂ ਕੱਢ ਕੇ ਦੇਖ ਸਕਦਾ ਆ। ਤੇ ਬਾਕੀ ਉਹ ਤੂੰ ਵੀ ਗੱਲ ਸੁਣਾ ਦੇ ਕੋਈ ਯਾਰ, ਉਹ ਗੱਲਾਂ ਦੋ ਸੁਣਾ। ਪਹਿਲਾਂ ਤਾਂ ਉਹ ਆਪਣੇ ਦੂਜੇ ਵਾਲੀਆਂ, ਨਾਈ ਵਾਲੀਆਂ, ਆਪਣੇ ਅੰਬਰਸਰੀ ਵਾਲੀਆਂ ਦੋ ਗੱਲਾਂ ਸੁਣਾ।
ਅੰਬਰਸਰੀਏ ਵਾਲੀਆਂ?
ਆਹੋ ਆਹੋ, ਕਿੱਦਾਂ ਹੋਈ ਸੀਗੀ ਉਹ?
ਇੱਕ ਵਾਰੀ ਤਾਂ ਗਰਮੀਆਂ ਸੀਗੀਆਂ ਨਾ, ਬਹੁਤ ਜ਼ਿਆਦਾ ਗਰਮੀ ਸੀਗੀ ਤੇ ਕਬਾੜੀਆ ਸੀਗਾ, ਕਬਾੜੀਆ, ਉਹ ਥੱਕਿਆ ਹਾਰਿਆ ਸੀਗਾ, ਥੱਕਿਆ ਹਾਰਿਆ ਹੈਗਾ ਸੀਗਾ ਤੇ ਉਹ ਕਹਿੰਦਾ ਚੱਲ ਉੱਥੇ ਦੁਕਾਨ ਤੇ ਰੁਕਦੇ ਆਂ,
ਪਾਣੀ ਪੂਣੀ ਪੀ
ਪਾਣੀ ਪੂਣੀ ਪੀਂਦੇ ਆ। ਤੇ ਉਹ ਅੰਬਰਸਰੀਆ ਮੂਹਰੇ ਬੈਠਾ ਸੀਗਾ। ਉਹ ਕਹਿੰਦਾ ਭਾਈਆ ਵੀ ਪਾਣੀ ਪਿਲਾ ਦੇ। ਉਹ ਕਹਿੰਦਾ ਆਹ ਚੱਕ ਜੱਗ, ਨਾਲੇ ਆਪ ਪੀ ਨਾਲੇ ਮੇਲੇ ਦੇ। ਉਹਨੇ ਚੱਕ ਕੇ ਮਾਰਿਆ ਜੱਗ, ਕਹਿੰਦਾ ਮੈਂ ਤਾਂ ਅੱਗੇ ਥੱਕਿਆ ਹਾਰਿਆ ਆ।
ਇੱਕ ਉਹ ਸਮੋਸੇ ਵਾਲੀ ਵੀ।
ਉਹ ਸਮੋਸੇ ਵਾਲਾ ਇੱਦਾਂ ਸੀਗਾ, ਹੁਣ ਜਿਹਦਾ ਦਿਲ, ਹੁਣ ਅਗਲਾ ਜਦੋਂ ਕਿਸੇ ਨੇ ਸਮੋਸਾ ਖਾਣਾ, ਚਾਹੇ ਇੱਕ ਹੋਵੇ ਚਾਹੇ 10 ਹੋਵੇ, ਅਗਲੇ ਨੇ ਗਰਮ ਖਾਣਾ, ਗਰਮ ਖਾਣ ਦਾ ਹੀ ਮਜ਼ਾ ਆਉਂਦਾ। ਉਹ ਕਹਿੰਦਾ ਭਾਈਆ ਵੀ ਇੱਕ ਸਮੋਸਾ ਗਰਮ ਕਰ ਦੇ, ਕਹਿੰਦਾ ਜੇ ਬਾਹਲਾ ਤੱਤਾ ਆ ਧੁੱਪੇ ਬਹਿ ਕੇ ਖਾ ਲਾ। ਆਹੋ ਵੀ ਹਾਂ।
ਤੇ ਠੀਕ ਹੈ ਜੀ, ਵੀਡੀਓ ਕਿੱਦਾਂ ਲੱਗੀ ਹੈ ਜਰੂਰ ਦੱਸਿਓ ਤੇ ਇੱਕ ਵੀਡੀਓ ਕੱਲ੍ਹ ਦੀ ਵੀ ਪਾਵਾਂਗੇ। ਫਿਰ ਉਦੋਂ ਬਾਅਦ ਜਲਦੀ ਕੋਸ਼ਿਸ਼ ਕਰਾਂਗੇ ਸਫ਼ਰਾਂ ਤੇ ਨਿਕਲ ਹੋ ਜਾਵੇ, ਜੇ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਚਾਹਿਆ ਤਾਂ। ਠੀਕ ਹੈ ਜੀ, ਸਾਰੇ ਭੈਣ ਭਰਾਵਾਂ ਨੂੰ, ਮਾਤਾਵਾਂ ਬਜ਼ੁਰਗਾਂ ਨੂੰ, ਜਿੰਨਾ ਵੀ ਆਪਣਾ YouTube ਪਰਿਵਾਰ ਆ ਜੁੜੇ ਆਪਣੇ ਨਾਲ ਭੈਣ ਭਰਾ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ, ਰੁੜਕੀ ਵਾਲੇ ਦੇ ਘੋੜੇ ਵੱਲੋਂ ਤੇ ਆ ਜਿਹੜਾ ਨਵਾਂ ਸਾਥੀ ਆਪਣਾ ਨਾਲ ਆਇਆ ਇਹਦੇ ਵੱਲੋਂ ਸਤਿ ਸ਼੍ਰੀ ਅਕਾਲ। ਬੁਲਾ ਦੇ ਫਿਰ ਸਤਿ ਸ਼੍ਰੀ ਅਕਾਲ ਤੂੰ ਵੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।